ਕਿ ਮੈਂ ਟਾਈਮ ਪਾਸ ਨਹੀਂ ਕਰਨਾ, ਜੇ ਜਾਣਾ ਹੈ ਤੇ ਵਿਆਹ ਤੱਕ ਜਾਣਾ ਹੈ, ਮੈਂ ਟਾਈਮ ਪਾਸ ਨਹੀਂ ਕਰਨਾ। ਮੇਰਾ ਦਿਲ ਛੋਟਾ, ਫਿਰ ਮੈਂ ਹਰਟ ਬੜੀ ਜਲਦੀ ਹੁੰਦੀ ਹਾਂ, ਫਿਰ ਮੈਂ ਆਪਣੇ ਆਪ ਨੂੰ ਨੁਕਸਾਨ ਪਹੁੰਚਾਉਂਦੀ ਹਾਂ।
ਮੈਂ ਕੀਤਾ ਸੀ, ਇਹਨੂੰ ਆਈਡੀ ਨਹੀਂ ਮਿਲੀ ਸੀ ਮੇਰੀ, ਤੇ ਮੈਨੂੰ ਇਹਦੀ ਆਈਡੀ ਮੈਂ ਕਾਪੀ ਕਰ ਲਈ, ਦਿਮਾਗ 'ਚ ਨਹੀਂ ਆਈਡੀ ਦਿਖਾਤੀ ਸੀ ਮੈਨੂੰ।
ਅੱਛਾ। ਅੱਛਾ।
ਆਈਡੀ ਇਹਨਾਂ ਨੇ ਮੰਗੀ, ਮੈਸੇਜ ਮੈਂ ਕੀਤਾ ਸੀ। ਤੇ ਉਹ ਕਹਿੰਦੇ ਤੁਹਾਡੀ ਜੀਐਫ ਹੈਗੀ, ਤੂੰ ਟੈਟੂ ਵੀ ਬਣਵਾਇਆ ਹਨਾ? ਮੈਂ ਤਾਂ ਟੈਟੂ ਵਾਧੂ ਬਣਵਾਏ ਆ, ਤੇ ਤੁਸੀਂ ਆਪਣੀ ਜੀਐਫ ਦਾ ਟੈਟੂ ਨਹੀਂ ਬਣਵਾਇਆ?
ਹਾਂ।
ਮੈਂ ਕਿਹਾ ਮੇਰੀ ਹੈ ਹੀ ਨਹੀਂ, ਮੈਂ ਸਿੰਗਲ ਆ। ਇਹ ਮੰਨਦੀ ਨਹੀਂ ਸੀ, ਮੈਂ ਤਾਂ ਕਹਿੰਦਾ ਸੀ ਇਹਨੂੰ ਹਨਾ, ਕਹਿੰਦੇ ਨੇ ਮੈਂ ਧੋਖਾ ਨਾ ਤੂੰ ਦੇ ਦੇਣਾ, ਏਦਾਂ ਦਾ ਕੁਝ ਵੀ ਕਹਿਣ ਦੇ ਸੀ ਹਨਾ।
ਅੱਛਾ।
ਮੈਂ ਵੀ ਫਿਰ ਹਨਾ ਸੋਚਿਆ, ਮੈਂ ਫਿਰ ਘਰੇ ਕਿਹਾ, ਉਹਨਾਂ ਨੇ ਕਹਿੰਦੇ ਕਹਿ ਸੋਚਦੇ ਹਨਾ, ਕੁੜੀ ਕੋਲ ਪਰਿਵਾਰ ਨਾਲ ਗੱਲ ਕੀਤੀ, ਵਧੀਆ ਹਨਾ, ਨੇਚਰ ਵਾਈਜ਼ ਰਿਹਾ।
ਹਾਂ।
ਉਹਨਾਂ ਨੇ ਕੀਤੀ ਗੱਲ, ਹੋ ਗਈ ਸਾਰੀ ਕਲੀਅਰ ਹੋ ਗਈ ਆਪਣੀ ਗੱਲ, ਮੰਨ ਗਏ ਫਿਰ ਹਨਾ।
ਹਾਂ।
ਪਾਪਾ ਨੇ ਬੋਲਿਆ ਫੋਟੋ ਦਿਖਾ, ਫਿਰ ਦਿਖਾਤੀ, ਕਹਿੰਦੇ ਗੱਲ ਕਰਾ, ਮੈਂ ਮਿਲਣਾ ਹੈ। ਫਿਰ ਸਾਰਾ ਕੁਝ ਮਿਲ ਵੀ ਲਿਆ, ਫੋਟੋ ਵੀ ਦਿਖਾਤੀ। ਫਿਰ ਪਾਪਾ ਨੂੰ ਨੇਚਰ ਵਧੀਆ ਲੱਗਾ, ਕਹਿੰਦੇ ਮੁੰਡਾ ਵੀ ਵਧੀਆ। ਦੋਨਾਂ ਨੂੰ ਵੀ ਕਹਿੰਦੇ ਆ, ਪਰ ਬਹੁਤ ਕਿਤੇ ਘੱਟ ਹੈ ਜਿਹੜੇ ਕਹਿੰਦੇ ਆ ਕਿ ਹਾਂ ਕਿ ਜ਼ਿਆਦਾ ਮੁੰਡਾ ਸਮਾਰਟ ਆ, ਪਰ ਜ਼ਿਆਦਾਤਰ ਦੋਨੋਂ ਹੀ ਕਹਿੰਦੇ ਆ।
ਅੱਛਾ।
ਫਿਰ ਮੈਂ ਥੋੜਾ ਸੋਚ ਚ ਪੈ ਗਈ, ਫਿਰ ਕਹਿੰਦੇ ਨਹੀਂ ਨਹੀਂ ਜਲਦੀ ਜਵਾਬ ਦੇ ਦੇ ਦੇ, ਕਰਾ ਦਈਏ ਕਰਾ ਦਈਏ, ਕੁਛ ਨਹੀਂ ਹੁੰਦਾ, ਕਰ ਲੈ ਕਰ ਲੈ, ਸੋਹਣਾ ਮੁੰਡਾ ਸੋਹਣਾ ਮੁੰਡਾ।
ਤੇ ਜਦੋਂ ਹਨਾ ਮੈਂ ਥੋੜਾ ਲੇਟ ਹੋਇਆ, ਇਹਨੇ ਕਹਿਣਾ ਮੈਂ ਆਉਣਾ ਕਿ ਨਹੀਂ ਆਉਣਾ, ਮੈਂ ਫਿਰ ਕਰਨ ਲੱਗੀ ਬਹੁਤ ਬੰਦ, ਮਜ਼ਾਕ 'ਚ ਕਹਿਣਾ, ਮੈਂ ਕਿਹਾ ਮੈਂ ਘਰ ਦੇ ਬਾਹਰ ਖੜਾ ਦੇਖ ਯਾਰ, ਇਹਨੇ ਦੇਖਣ ਜਾਣਾ, ਮੈਂ ਤਾਂ ਲੇਟ ਹੁੰਦਾ ਸੀ, ਲੇਟ ਆਉਂਦਾ ਸੀ ਤਾਂ ਕਰਕੇ।
ਸੋਚ ਕੇ ਪਾਪਾ ਨੇ ਕਿਹਾ ਸੀਗਾ।
ਨਹੀਂ, ਪਾਪਾ ਮੈਨੂੰ ਕਹਿੰਦੇ ਸੀ, ਕਹਿੰਦੇ ਜੇ ਮਤਲਬ ਕਿ ਕਦੀ ਕਿਸੇ ਨਾਲ ਪਿਆਰ ਹੋਇਆ ਵੀ ਤੂੰ ਲੁਕਾਉਣਾ ਨਹੀਂ ਹੈਗਾ, ਤੂੰ ਖੁੱਲ ਕੇ ਸ਼ੇਅਰ ਕਰਨਾ, ਟੂ ਬੀ ਫਰੈਂਕ, ਕਿ ਲੁਕਾਉਣਾ ਨਹੀਂ ਹੈਗਾ ਫਿਰ।
ਹੂੰ।
ਇਹਦੇ ਨਾ ਥੋੜੀ ਅੱਖਾਂ 'ਚ ਹੈਗਾ ਵਾ ਜਿੱਦਾਂ, ਉਹਦੇ ਕਰਕੇ ਕਰਦੇ ਆ, ਪਰ ਮੈਨੂੰ ਨੀ ਕੋਈ ਇਸ਼ੂ ਹਨਾ।
ਹਾਂ।
ਕਹਿੰਦੇ ਕਿ ਇੱਕ ਗਾਣਾ ਗੁਣਾ ਸੀ ਕੋਈ ਏਦਾਂ ਦਾ ਰੀਲ ਦੇ ਵਿੱਚ, ਇਹਨੂੰ ਕਨੈਕਟ ਕਮੈਂਟ ਕੀਤਾ ਗਿਆ, ਉਹਦੀ ਅੱਖਾਂ ਏਦਾਂ ਵਾ ਹਨਾ, ਜਿੱਦਾਂ ਮੈਨੂੰ ਫਿਰ ਥੱਦੀ ਵੀ ਹੈਗੀ ਆ ਹਨਾ, ਜਦੋਂ ਕੁੜੀਆਂ ਮੈਨੂੰ ਕਹਿੰਦੀ ਸਮਾਰਟ ਦੀ ਹਨਾ, ਮੇਰੇ ਨਾਲ ਜ਼ਿਆਦਾ, ਇਹਦੇ ਨਾਲ ਜ਼ਿਆਦਾ ਮੈਨੂੰ ਸਮਾਰਟ ਕਹਿੰਦੇ ਆ, ਪਰ ਸੜਦੀ ਵੀ ਹੈਗੀ।
ਅੱਛਾ।
ਅਸੀਂ ਸਵੇਰੇ ਜਲਦੀ ਨਹੀਂ ਉੱਠਣਾ, 12 ਵਜੇ ਤੋਂ ਪਹਿਲੇ ਆਪਾਂ ਉੱਠਣਾ ਨਹੀਂ ਹੈਗਾ।
ਅੱਛਾ।
ਦੂਜੀ ਹੈਗੀ ਆ ਹਰਕਤਾਂ, ਖਲਾਰਾ ਪਿਆ ਰਹਿਣਾ ਵਾ, ਚੱਕਣਾ ਨਹੀਂ ਹੈਗਾ। ਮੈਂ ਹੀ ਕਹਿਣਾ ਵੀ ਨਹੀਂ ਚੱਕਣਾ, ਨਹੀਂ ਤੇ ਨਹੀਂ ਚੱਕਣਾ। ਆ ਮੈਨੂੰ ਤੰਗ ਬੜਾ ਕਰਦੀ ਏ।
ਤੰਗ ਕਿੱਦਾਂ?
ਜਿੱਦਾਂ ਹੁਣ ਨਾ ਇੱਥੇ ਮੈਂ ਦੇਖਿਆ ਬਲੂਨ ਲੱਗੇ, ਮੈਂ ਬਲੂਨ ਲੈ ਕੇ ਜਾਣੇ ਘਰੇ।
ਅੱਛਾ।
ਮੈਂ ਕਿਹਾ ਹਨਾ ਤੂੰ ਨਿਆਣੀ ਆ ਨਾ ਤੇ ਮੇਰੇ ਤੋਂ ਵੱਡੀ ਆ।
ਹੂੰ।
ਏਦਾਂ।
ਮੈਂ ਤੁਹਾਡਾ ਓਕੇ, ਕੀ ਕਰਦੇ ਹੋ ਤੁਸੀਂ?
ਪ੍ਰਿੰਸ। ਸ਼ੌਪ ਤੇ ਆਣਾ ਇਹਦਾ ਕਦੀ ਕਦੀ, ਆਪਣੀ ਸ਼ੌਪ ਹੈਗੀ ਆ।
ਕਾਹਦੀ ਸ਼ਾਪ ਹੈ?
ਇੱਕ ਜਨਰਲ ਸਟੋਰ ਹੈ, ਕੋਸਮੈਟਿਕ ਆ।
ਓਕੇ, ਤੇ ਮੈਮ ਤੁਹਾਡਾ ਕੀ ਨਾਮ ਹੈ?
ਹਾਂਜੀ।
ਪਲਕਪ੍ਰੀਤ ਕੌਰ।
ਓਕੇ, ਤੁਸੀਂ ਕੀ ਕਰਦੇ ਹੋ?
House wife.
Okay, ਤੇ ਆਪਾਂ ਤੁਹਾਨੂੰ ਸੋਸ਼ਲ ਮੀਡੀਆ ਤੇ ਦੇਖਿਆ ਹਨਾ, ਤੇ ਸੋਸ਼ਲ ਮੀਡੀਆ ਦੇ ਉੱਪਰ ਵਾਹਵਾ ਰੀਲਾਂ ਵੀ ਤੁਹਾਡੀਆਂ ਵਾਇਰਲ ਹੁੰਦੀਆਂ ਪਈਆਂ ਨੇ, ਤੇ ਸੋਸ਼ਲ ਮੀਡੀਆ ਤੋਂ ਆਉਣ ਦਾ ਕਿਹਨਾਂ ਨੂੰ ਸ਼ੌਂਕ ਸੀਗਾ?
ਹਾਂਜੀ।
ਅੱਛਾ, ਸ਼ੌਂਕ ਕਿਵੇਂ ਪੈਦਾ ਹੋਇਆ ਇਹ?
ਮੈਨੂੰ ਬਚਪਨ ਤੋਂ ਹੀ ਡਾਂਸਿੰਗ ਦਾ ਸ਼ੌਂਕ ਸੀ। ਫਿਰ ਉਹ ਤੋਂ ਬਾਅਦ ਫਿਰ ਮੈਂ ਸੋਚਿਆ ਕਿ ਚਲੋ ਰੀਲ ਵਗੈਰਾ ਬਣਾਉਣਾ ਸ਼ੁਰੂ ਕਰਦੇ ਹਾਂ।
ਅੱਛਾ, ਤੇ ਫਿਰ ਵਿਆਹ ਤੋਂ ਬਾਅਦ ਵੀ ਸ਼ੁਰੂ ਕਰਤਾ ਇਹ ਵਾਲਾ ਕਿ ਪਹਿਲਾਂ ਹੀ ਬਣਾ ਰਹੇ ਸੀ?
ਨਹੀਂ, ਪਹਿਲਾਂ ਇਹਨਾਂ ਨੇ ਵਿੱਚ ਮਨਾ ਕਰਤਾ ਸੀ ਕਿ ਨਹੀਂ ਬਣਾਉਣਾ, ਜਿੱਦਾਂ ਮੁੰਡੇ ਮੈਸੇਜ ਕਰਦੇ ਆ, ਫਿਰ ਇਹ ਗੁੱਸਾ ਕਰਦੇ ਸੀ।
ਪਹਿਲੇ ਵੀ ਸੀ।
ਫਿਰ ਮੈਂ ਵਿੱਚ ਬੰਦ ਕਰਤੀ ਸੀ, ਕਹਿੰਦੇ ਸੀ ਵਿਆਹ ਤੋਂ ਬਾਅਦ ਬਣਾਉਣਾ ਸਟਾਰਟ ਕਰ ਦੂੰ।
ਅੱਛਾ, love ਮੈਰਿਜ ਹੈ ਤੁਹਾਡੀ?
ਹਾਂਜੀ।
ਹਾਂਜੀ ਹਾਂਜੀ।
love ਮੈਰਿਜ ਬਾਰੇ ਵੀ ਦੱਸੋ, ਕਿੱਦਾਂ ਮਿਲੇ ਸੀਗੇ?
ਪੇਪਰਾਂ 'ਚ ਮਿਲੇ ਸੀ, ਪਲੱਸ 2 ਦੇ ਪੇਪਰਾਂ 'ਚ ਮਿਲੇ ਸੀ।
ਪੇਪਰਾਂ 'ਚ? ਅੱਛਾ, ਪੇਪਰਾਂ 'ਚ ਕਿੱਦਾਂ ਮਿਲੇ ਸੀ?
ਇਹ ਪੇਪਰਾਂ 'ਚ ਆਪਾਂ ਨਾਲ ਨਾਲ ਬਹਿੰਦੇ ਸੀ ਤੇ ਮੈਂ ਉੱਦਾਂ ਹੀ ਮੈਨੂੰ ਕਿਸੇ ਨੇ ਪੁੱਛ ਲਿਆ ਕਿ ਮਤਲਬ ਕਿ ਤੁਹਾਡਾ ਬੋਆਏਫਰੈਂਡ ਹੈਗਾ?
ਹਾਂ।
ਮੈਂ ਕਿਹਾ ਨਹੀਂ। ਤੇ ਕਹਿੰਦੇ ਫਿਰ ਬਣਾਉਣਾ ਨਹੀਂ? ਮੈਂ ਕਿਹਾ ਨਹੀਂ, ਘਰ ਦੇ ਰਿਸ਼ਤਾ ਲੱਭ ਰਹੇ ਆ। ਤੇ ਫਿਰ ਉਹਨਾਂ ਨੇ ਕਹਿ ਤਾ ਕਿ ਮੈਂ ਇਹ ਵਾਲੇ ਮੁੰਡੇ ਨਾਲ ਕਰਾ ਦਾਂ, ਤੈਨੂੰ ਪਸੰਦ ਹੈ? ਮੈਂ ਕਿਹਾ ਹਾਂਜੀ ਪਸੰਦ ਹੈ।
ਅੱਛਾ, ਇਕੱਠੇ ਮਤਲਬ ਇੱਕੋ ਹੀ ਬੈਂਚ ਤੇ ਪੇਪਰ ਦਿੱਤਾ?
ਨਹੀਂ, ਆਪਣੇ ਦਾ ਮੇਰਾ ਬੈਂਚ ਆਹ ਵਾਲਾ ਸੀ, ਇਹਦਾ ਇੱਧਰ ਦੇ ਸਾਹਮਣੇ ਸਾਹਮਣੇ ਸਾਹਮਣੇ।
ਅੱਛਾ, ਸੇਮ ਕਲਾਸ ਸੀ ਜਾਂ ਫਿਰ?
ਪਲੱਸ ਸੇਮ ਕਲਾਸ ਸੀ ਸਾਡੀ।
ਅੱਛਾ, ਪਲੱਸ 2 ਸੇਮ ਕਲਾਸ ਸੀ, ਠੀਕ ਹੈ।
ਹਾਂਜੀ ਹਾਂਜੀ।
ਪੇਪਰ ਵੀ ਦਿਖਾਉਂਦੇ ਸੀ ਇੱਕ ਦੂਜੇ ਨੂੰ?
ਹਾਂਜੀ।
ਹਾਂ।
ਅੱਛਾ, ਤੇ ਉਹ ਤੁਹਾਡਾ ਮਤਲਬ ਸੇਮ ਹੋ ਜਾਂਦਾ ਸੀਗਾ ਜਿਵੇਂ ਅਲੱਗ-ਅਲੱਗ ਆਉਂਦੇ ਹੁੰਦੇ ਪੇਪਰ?
ਨਹੀਂ, ਜਿੱਦਾਂ ਉੱਪਰ ਥੱਲੇ ਹੈ ਬਸ ਜ਼ਿਆਦਾ, ਬਾਕੀ ਸੇਮ।
ਹਾਂਜੀ, ਉੱਪਰ ਥੱਲੇ ਕੁਐਸਚਨ ਪਾਉਂਦੇ ਸੀ ਬਸ, ਬਾਕੀ ਸੇਮ ਹੁੰਦਾ ਸੀ, ਕੁਐਸਚਨ ਉੱਪਰ ਥੱਲੇ ਹੁੰਦੇ ਸੀ।
ਅੱਛਾ, ਮਤਲਬ ਇੱਕ ਦੂਜੇ ਦੇ ਭਰੋਸੇ ਪਾਸ ਹੋਏ ਨਾ ਤੁਸੀਂ?
ਹਾਂਜੀ।
ਹਾਂ, ਮੇਰੀ ਕੰਪਾਰਟਮੈਂਟ ਆ ਗਈਆਂ ਸੀ, ਦੋ ਕੰਪਾਰਟਮੈਂਟ ਆਈਆਂ ਸੀ ਮੇਰੀ।
ਕਿਹ ਚੋਂ ਆਈਆਂ ਸੀ?
ਸਾਇੰਸ।
ਇੱਕ ਸਾਇੰਸ ਦਾ ਐਸਐਸਟੀ।
ਅੱਛਾ, ਤੇ ਫਿਰ ਕਲੀਅਰ ਕਿਹਨਾਂ ਨੇ ਕਰਾਈਆਂ?
ਆਪ ਹੀ ਕੀਤੀ।
ਆਪੇ ਕੀਤੀਆਂ ਕਿ ਮੈਡਮ ਨੇ ਕਰਾਈਆਂ ਸੀ?
ਹਾਂ, ਨਹੀਂ, ਇਹਨੇ ਫਾਰਮ ਭਰਵਾਤੇ ਸੀ, ਮੈਂ ਕਲੀਅਰ ਕਰ ਲਿਆ।
ਨਹੀਂ ਨਹੀਂ
ਅੱਛਾ, ਵੈਸੇ ਤੁਸੀਂ ਪਾਸ ਹੋ ਗਏ ਸੀਗੇ?
ਹਾਂਜੀ।
ਇਹ ਪਹਿਲੇ ਪੇਪਰ ਤੇ ਪਾਸ ਹੋ ਗਏ ਸੀ।
ਅੱਛਾ, ਪਲੱਸ 2 ਚ ਮਿਲੇ, ਪਲੱਸ 2 ਦੇ ਵਿੱਚ ਬਹੁਤ ਛੋਟੀ ਉਮਰ ਹੁੰਦੀ ਹੈ ਨਾ, ਤੇ ਰਿਲੇਸ਼ਨ ਚ ਮਤਲਬ ਕਿ ਤੁਸੀਂ ਸੋਚਿਆ ਸੀ ਕਿ ਇਹ ਰਿਲੇਸ਼ਨ ਵਿਆਹ ਤੱਕ ਪਹੁੰਚੇਗਾ?
ਮੈਂ ਸੋਚਿਆ ਤਾਂ ਨਹੀਂ ਸੀ, ਵੈਸੇ ਸਾਡੀ ਹੋਈ ਵੀ ਇਹ ਕਦੋਂ ਹੋਈ ਆਪਣੀ?
ਅਪ੍ਰੈਲ, 12 ਅਪ੍ਰੈਲ।
ਅਪ੍ਰੈਲ, 12 ਅਪ੍ਰੈਲ ਨੂੰ ਹੋਈ ਸਾਡੀ,
ਇਸੇ ਸਾਲ?
ਹਾਂਜੀ।
ਐਸੇ ਸਾਲ 'ਚ।
ਓਕੇ, ਠੀਕ ਹੈ।
ਹਾਂਜੀ ਹਾਂਜੀ।
ਤੇ ਫਿਰ ਜਿੱਦਾਂ ਇਹਨਾਂ ਨੇ ਕਹਿ ਦਿੱਤਾ ਕਿਸੇ ਨੇ ਕਿ ਇਹਨਾਂ ਗੱਲ ਕਰਾਉਂਦੇ ਆ, ਫਿਰ ਤੁਸੀਂ ਹਾਂ ਕਰ ਲਈ ਹੈ, ਮਤਲਬ ਕਿ ਤੁਸੀਂ ਉਹਨਾਂ ਨੂੰ ਪ੍ਰਪੋਜ਼ ਕੀਤਾ ਸੀਗਾ?
ਹਾਂ, ਬੜਾ ਝੱਕੇ ਜਿੱਦਾਂ ਮੈਨੂੰ ਕਹਿੰਦੇ ਫਿਰ ਤੁਸੀਂ ਆਪਣੀ ਆਈਡੀ ਦਿਓ, ਮੈਂ ਆਈਡੀ ਦਿੱਤੀ ਆਪਣੀ।
ਅੱਛਾ, ਇਹਨਾਂ ਨੇ ਤੁਹਾਨੂੰ ਪ੍ਰਪੋਜ਼ ਕੀਤਾ?
ਹਾਂਜੀ, ਅੱਜ ਮੈਂ ਤਾਂ ਆਈਡੀ ਮੰਗੀ ਸੀ instagrame ਦੀ, ਤੇ ਉਹ ਕਹਿੰਦੇ ਤੁਹਾਡੀ ਜੀਐਫ ਹੈਗੀ, ਤੂੰ ਟੈਟੂ ਵੀ ਬਣਵਾਇਆ ਨਾ?
ਹਮ,
ਮੈਂ ਤਾਂ ਟੈਟੂ ਵੱਧ ਬਣਵਾਏ ਆ, ਤੇ ਤੁਸੀਂ ਆਪਣੀ ਜੀਐਫ ਦਾ ਟੈਟੂ ਨਹੀਂ ਬਣਵਾਇਆ?
ਹਾਂ।
ਮੈਂ ਕਿਹਾ ਮੇਰੀ ਹੈ ਹੀ ਨਹੀਂ, ਮੈਂ ਸਿੰਗਲ ਹਾਂ।
ਅੱਛਾ, ਤੇ ਮੈਮ ਕੀ ਸੋਚ ਕੇ ਆਈਡੀ ਮੰਗ ਲਈ ਸੀ?
ਅੱਛਾ, ਹਾਂਜੀ।
ਨਹੀਂ, ਮੈਨੂੰ ਅਗਲੇ ਮੁੰਡੇ ਨੇ ਬੋਲਿਆ ਸੀ, ਕਹਿੰਦੇ ਤੂੰ ਇਹਦੇ ਨਾਲ ਕਰਨੀ ਹੈ?
ਕੀ ਬੋਲਿਆ ਸੀ? ਹਾਂ।
ਫਿਰ ਮੈਂ ਥੋੜਾ ਸੋਚ ਚ ਪੈ ਗਈ। ਫਿਰ ਕਹਿੰਦੇ ਨਹੀਂ ਨਹੀਂ, ਜਲਦੀ ਜਵਾਬ ਦੇ ਦੇ ਦੇ, ਕਰਾ ਦਈਏ ਕਰਾ ਦਈਏ, ਕੁਛ ਨਹੀਂ ਹੁੰਦਾ, ਕਰ ਲੈ ਕਰ ਲੈ, ਸੋਹਣਾ ਮੁੰਡਾ, ਸੋਹਣਾ ਮੁੰਡਾ।
ਤੇ ਹਾਂ ਕਰਤੀ, ਤੇ ਨਾਲੇ ਆਈਡੀ ਵੀ ਮੰਗ ਲਈ। ਆਈਡੀ ਕੀ ਸੋਚ ਕੇ ਮੰਗੀ ਸੀ? ਤੇ ਮੁੰਡੇ ਨੇ ਪਹਿਲਾਂ ਗੱਲ ਕਰਵਾਈ ਸੀ ਤੁਹਾਡੀ ਉਹਨਾਂ ਨਾਲ?
ਹੂੰ। ਨਹੀਂ, ਮੁੰਡੇ ਨੇ ਪੁੱਛਿਆ ਸੀ ਕਿ ਤੈਨੂੰ ਆ ਪਸੰਦ ਹੈ?
ਹਾਂ।
ਕਹਿੰਦੇ ਹਾਂਜੀ।
ਅੱਛਾ, ਠੀਕ ਹੈ। ਤੇ ਫਿਰ ਉਸ ਤੋਂ ਬਾਅਦ ਵੀਰੇ ਜਦੋਂ ਆਈਡੀ ਉਹਨਾਂ ਨੂੰ ਦੇ ਦਿੱਤੀ ਤਾਂ ਫਿਰ ਮੈਸੇਜ ਕਿਹਨਾਂ ਨੇ ਕੀਤਾ ਸੀ?
ਇਹਨਾਂ ਨੇ।
ਮੈਂ ਕੀਤਾ ਸੀ, ਇਹਨੂੰ ਆਈਡੀ ਨਹੀਂ ਮਿਲੀ ਸੀ ਮੇਰੀ, ਤੇ ਮੈਨੂੰ ਇਹਦੀ ਆਈਡੀ ਨੂੰ ਕਾਪੀ ਕਰ ਲਈ, ਦਿਮਾਗ 'ਚ ਨਹੀਂ ਆਈਡੀ ਦਿਖਾਤੀ ਸੀ ਮੈਨੂੰ।
ਅੱਛਾ। ਅੱਛਾ,
ਆਈਡੀ ਇਹਨਾਂ ਨੇ ਮੰਗੀ, ਮੈਸੇਜ ਮੈਂ ਕੀਤਾ ਸੀ।
ਠੀਕ ਹੈ ਜੀ।
ਹਾਂਜੀ।
ਸ਼ੁਰੂ ਕਰਤੀ ਤੇ ਫਿਰ ਪ੍ਰਪੋਜ਼ ਫਿਰ ਕਿਹਨਾਂ ਨੇ ਕੀਤਾ?
ਫਿਰ ਵੀ ਇਹਨਾਂ ਨੇ ਕੀਤਾ ਸੀ, ਮੈਨੂੰ ਕਹਿੰਦੇ ਦੱਸੋ ਕੀ ਕਿਹਾ ਸੀ।
ਫਿਰ ਵੀ ਇਹਨਾਂ ਨੇ ਕੀਤਾ? ਕੀ ਕਹਿੰਦੇ ਸੀ ਇਹ?
ਮੈਂ ਬੋਲਿਆ ਸੀ ਕਿ ਮੈਂ ਟਾਈਮ ਪਾਸ ਨਹੀਂ ਕਰਨਾ, ਜੇ ਜਾਣਾ ਹੈ ਤੇ ਵਿਆਹ ਤੱਕ ਜਾਣਾ ਹੈ, ਮੈਂ ਟਾਈਮ ਪਾਸ ਨਹੀਂ ਕਰਨਾ।
ਹਾਂ।
ਮੇਰਾ ਦਿਲ ਛੋਟਾ, ਫਿਰ ਮੈਂ ਹਰਟ ਬੜੀ ਜਲਦੀ ਹੁੰਦੀ ਹਾਂ, ਫਿਰ ਮੈਂ ਆਪਣੇ ਆਪ ਨੂੰ ਨੁਕਸਾਨ ਪਹੁੰਚਾਉਂਦੀ ਹਾਂ।
ਅੱਛਾ।
ਹੂੰ
ਜੇ ਕਰਨੀ ਹੈ ਤੇ ਵਿਆਹ ਤੱਕ, ਨਹੀਂ ਤੇ ਨਹੀਂ।
ਅੱਛਾ, ਫਿਰ ਅੱਗੇ ਭਾਜੀ ਦਾ ਕੀ ਰਿਪਲਾਈ ਆਇਆ ਸੀ?
ਕਹਿੰਦੇ ਠੀਕ ਹੈ, ਕਹਿੰਦੇ ਮੈਂ ਕਿਸੇ ਕੁੜੀ ਨੂੰ ਧੋਖਾ ਨਹੀਂ ਦਿੰਦਾ।
ਹੂੰ।
ਅੱਛਾ, ਰਿਲੇਸ਼ਨ ਤੋਂ ਬਾਅਦ ਫਿਰ ਵਿਆਹ ਦਾ ਕਦੋਂ ਸੋਚਿਆ?
ਵਿਆਹ ਦਾ ਤੇ ਨਹੀਂ, 2-3 ਦਿਨਾਂ ਦਾ ਹੀ ਸੋਚ ਲਿਆ ਸੀ।
2-3 ਦਿਨਾਂ ਬਾਅਦ ਹੀ ਸੋਚ ਲਿਆ ਸੀ?
ਹਾਂਜੀ ਹਾਂਜੀ, ਇਹਨੇ ਮੈਨੂੰ ਪਾਪਾ ਨਾਲ ਗੱਲ ਕਰਾਤੀ, ਮੈਂ ਵੀ ਕਰ ਲਈ, ਚਾਚੇ ਨਾਲ ਗੱਲ ਮੈਂ ਉਹਨਾਂ ਨਾਲ ਵੀ ਕਰ ਲਈ।
ਅੱਛਾ, ਸਿੱਧਾ ਹੀ ਪਾਪਾ ਨਾਲ ਕਰਾਤੀ ਗੱਲ?
ਹਾਂਜੀ ਹਾਂਜੀ।
ਮੈਮ, ਕੀ ਸੋਚ ਕੇ ਪਾਪਾ ਨਾਲ ਕਰਾਤੀ ਸੀਗਾ?
ਨਹੀਂ, ਪਾਪਾ ਮੈਨੂੰ ਕਹਿੰਦੇ ਸੀ, ਕਹਿੰਦੇ ਜੇ ਮਤਲਬ ਕਿ ਕਦੀ ਕਿਸੇ ਨਾਲ ਪਿਆਰ ਹੋਇਆ ਵੀ ਤੂੰ ਲੁਕਾਉਣਾ ਨਹੀਂ ਹੈਗਾ, ਤੂੰ ਖੁੱਲ ਕੇ ਸ਼ੇਅਰ ਕਰਨਾ ਵੀ, ਟੂ ਬੀ ਫਰੈਂਕ, ਕਿ ਲੁਕਾਉਣਾ ਨਹੀਂ ਹੈਗਾ ਫਿਰ।
ਅੱਛਾ। ਹੂੰ। ਅੱਛਾ, ਤੇ ਜਦੋਂ ਇਹਨਾਂ ਨਾਲ ਗੱਲ ਹੋਈ ਫਟਾਫਟ ਪਾਪਾ ਨੂੰ ਦੱਸਤਾ?
ਹਾਂਜੀ। ਹਾਂਜੀ।
ਕੀ ਕਿਹਾ ਸੀ ਪਾਪਾ ਨੂੰ?
ਪਾਪਾ ਨੇ ਬੋਲਿਆ ਸੀ ਕਿ ਪਾਪਾ ਮੈਨੂੰ ਮੁੰਡਾ ਪਸੰਦ ਹੈ, ਤੇ ਪਾਪਾ ਨੇ ਬੋਲਿਆ ਫੋਟੋ ਦਿਖਾ, ਫਿਰ ਦਿਖਾਤੀ, ਕਹਿੰਦੇ ਗੱਲ ਕਰਾ, ਮੈਂ ਮਿਲਣਾ ਹੈ।
ਹਾਂ।
ਫਿਰ ਸਾਰਾ ਕੁਛ ਮਿਲ ਵੀ ਲਿਆ, ਫੋਟੋ ਵੀ ਦਿਖਾਤੀ, ਫਿਰ ਪਾਪਾ ਨੂੰ ਨੇਚਰ ਵਧੀਆ ਲੱਗਾ, ਕਹਿੰਦੇ ਮੁੰਡਾ ਵੀ ਵਧੀਆ।
ਅੱਛਾ, ਤੇ ਫਿਰ ਪਾਪਾ ਨੇ ਜਦੋਂ ਗੱਲ ਕੀਤੀ ਤੁਹਾਨੂੰ ਡਰ ਨਹੀਂ ਲੱਗਿਆ?
ਹੂੰ।
ਨਾਰਮਲੀ ਮੁੰਡੇ ਡਰਦੇ ਹੁੰਦੇ ਕੁੜੀਆਂ ਦੇ ਡੈਡੀ ਤੋਂ, ਭਰਾ ਤੋਂ।
ਨਹੀਂ, ਜਿੱਦਾਂ ਮੈਨੂੰ ਤਾਂ ਹਨਾ ਮੈਂ ਵਿਆਹ ਤੱਕ ਜਾਣਾ, ਮੈਨੂੰ ਕੋਈ ਡਰ ਨਹੀਂ ਸੀ।
ਅੱਛਾ, ਤੇ
ਹਾਂਜੀ ਹਾਂਜੀ, ਜਿੱਦਾਂ ਉਹਨਾਂ ਨੇ ਕਿਹਾ ਮੈਂ ਹਾਂਜੀ ਹਾਂਜੀ ਕਹਿ ਕੇ ਗੱਲ ਕੀਤੀ।
ਅੰਕਲ ਨੇ ਤੁਹਾਨੂੰ ਪਹਿਲੀ ਵਾਰ ਜਦੋਂ ਗੱਲ ਕੀਤੀ, ਜਦੋਂ ਮਿਲਣ ਆਏ, ਤਾਂ ਕੀ ਕਹਿੰਦੇ ਸੀਗੇ ਉਹ?
ਉਹ ਜਿੱਦਾਂ ਪਹਿਲੀ ਵਾਰ ਮਿਲੇ, ਕਹਿੰਦੇ ਹਾਂ ਮੁੰਡਾ, ਕਹਿੰਦੇ ਦੱਸ ਕੀ ਕੀ ਕਰਦਾ ਹਨਾ, ਮੈਂ ਦੱਸਿਆ ਸਾਰਾ ਕੁਛ ਉਹਨਾਂ ਆਪਣੇ ਬਾਰੇ, ਉਹਨਾਂ ਨੂੰ ਵਧੀਆ ਲੱਗਾ।
ਹਾਂ।
ਇਹ ਗੱਲ ਹੋਈ ਜ਼ਿਆਦਾਤਰ।
ਹਾਂ।
ਫਿਰ ਮਾੜਾ ਜਿਹਾ ਇਹ ਥੋੜਾ ਨੁਕਸਾਨ ਕਹਿੰਦੇ ਤਾਂ ਹਲਟ ਨਾ ਕਰੀ ਹਨਾ, ਪਿਆਰ ਲੱਗ ਵਿਆਹ ਤੱਕ ਜਾਣਾ ਆਪਾਂ। ਤੇ ਫਿਰ ਇਹਨੇ 2-3 ਮਹੀਨਿਆਂ ਬਾਅਦ ਕਹਿੰਦੇ ਮੈਂ ਵਿਆਹ ਕਰਾਉਣਾ ਵਾ।
ਅੱਛਾ, ਹਜੇ ਪਲੱਸ 2 ਪਾਸ ਹੀ ਹੋਈ, ਨਾਲ ਹੀ ਵਿਆਹ ਕਰ ਲਿਆ।
ਹਾਂ।
ਮੈਮ, ਇੰਨੀ ਜਲਦੀ ਕਾਹਤੇ ਵਿਆਹ ਦਾ ਸੋਚਿਆ ਤੁਸੀਂ? ਹੈਂ?
ਫਿਰ ਮੈਨੂੰ ਡਰ ਪੈਦਾ ਹੋ ਜਾਂਦਾ ਕਿ ਹਾਂ ਧੋਖਾ ਨਾ ਹੋ ਜੇ।
ਅੱਛਾ, ਵੀਰੇ ਤੁਹਾਨੂੰ ਨਹੀਂ ਲੱਗਿਆ? ਕਿਉਂਕਿ ਨਾਰਮਲੀ ਹਰੇਕ ਪਰਸਨ ਨੂੰ ਹੁੰਦਾ ਕਿ ਪਹਿਲਾਂ ਸਾਡੀ ਲਾਈਫ ਸੈਟਲ ਹੋਵੇ, ਉਸ ਤੋਂ ਬਾਅਦ ਅਸੀਂ ਵਿਆਹ ਬਾਰੇ ਸੋਚੀਏ।
ਨਹੀਂ, ਜਿੱਦਾਂ ਆਪਣਾ ਕੋਈ ਏਦਾਂ ਦਾ ਹੈਗਾ ਨੀ ਇਸ਼ੂ, ਠੀਕ ਹੈ, ਜਿੱਦਾਂ ਮੈਂ ਕਹਿੰਦੀ, ਮੈਂ ਕਹਾਂ ਠੀਕ ਹੈ ਚੱਲ ਕੋਈ ਨਾ ਮੈਂ ਕਰਾ ਲੈਣਾ ਹਨਾ।
ਹਾਂ।
ਤੇ ਫਿਰ ਜੇ ਸੋਚਣਾ ਹੀ ਤਾਂ ਇਹਨੇ ਸੋਚਣਾ ਹੀ, ਇਹੀ ਮੈਨੂੰ ਕਹਿੰਦੀ ਕੋਈ ਨਾ ਮੈਂ ਆਪਣੇ ਦੇਖ ਲਾਂਗੀ ਨਾ, ਜਿੱਦਾਂ ਕਰਨਾ ਕਰ ਲਿਓ। ਹੂੰ।
ਠੀਕ ਹੈ, ਮਤਲਬ ਡਰ ਨਹੀਂ ਲੱਗਿਆ ਤੁਹਾਨੂੰ ਜਮਾ ਵੀ ਕਿ ਇੰਨੀ ਛੋਟੀ ਉਮਰ ਦੇ ਵਿੱਚ ਵਿਆਹ ਕਰਾ ਕੇ ਕਿਤੇ ਜ਼ਿੰਦਗੀ ਦੇ ਵਿੱਚ ਮੁੜ ਕੇ ਤਕਲੀਫ ਨਾ ਸਹਿਣੀ ਪਵੇ?
ਹਾਂਜੀ ਹਾਂਜੀ, ਕੋਈ ਇਸ਼ੂ ਨਹੀਂ ਹੈਗਾ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਵਿਆਹ ਨੂੰ ਕਿੰਨਾ ਟਾਈਮ ਹੋ ਗਿਆ?
ਹਾਂ, ਹੋ ਗਏ ਸਾਨੂੰ ਮਹੀਨਾ ਕੁ ਹੋਇਆ ਹਲੇ।
ਅੱਛਾ, ਮਹੀਨਾ ਹੋਇਆ ਹਜੇ ਵਿਆਹ।
19 ਨਵੰਬਰ ਸੀ ਮੈਰਿਜ ਸਾਡੀ।
ਅੱਛਾ।
ਹਾਂਜੀ ਹਾਂਜੀ। ਤੇ ਆਪਾਂ ਸਾਨੂੰ ਮਹੀਨੇ ਜਾਣਾ ਹੋ ਗਏ ਆ, ਕਾਫੀ ਹੋ ਗਏ ਵਿਊ ਵਗੈਰਾ ਰੀਲਾਂ ਪਾ ਕੇ।
ਠੀਕ ਹੈ, ਤੇ ਠੀਕ ਹੈ, ਤੇ ਸਕੂਲ ਤੋਂ ਮਿਲੇ ਸੀ, ਗੱਲ ਵਿਆਹ ਤੱਕ ਪਹੁੰਚੀ, ਫੈਮਿਲੀ ਤੁਹਾਡੀ ਮੰਨ ਗਈ ਸੀ ਫੈਮਿਲੀ?
ਹਾਂਜੀ ਹਾਂਜੀ, ਮੈਂ ਘਰੇ ਮੈਂ ਕਰ ਦਿੰਦਾ ਹੁੰਦਾ, ਸ਼ੇਅਰ ਕਰ ਦਿੰਦਾ ਹੁੰਦਾ, ਜਿੱਦਾਂ ਪਾਪਾ ਨੇ ਕਰਤੀ, ਮੇਰੀ ਮੰਮੀ ਨਾਲ ਕਰਤੀ, ਮੰਮੀ ਪਾਪਾ ਨਾਲ ਕਰਤੀ, ਉਹ ਮੰਨ ਗਏ।
ਤੁਹਾਡੀ ਫੈਮਿਲੀ? ਅੱਛਾ, ਕੁਛ ਨਾ ਕੁਛ ਤਾਂ ਕਿਹਾ ਹੋਗਾ ਘਰਦਿਆਂ ਨੇ ਇਹਨਾਂ ਨੂੰ ਦੇਖਣ ਤੋਂ ਬਾਅਦ।
ਨਹੀਂ, ਜਿੱਦਾਂ ਕਹਿੰਦੇ ਕਿ ਹਨਾ ਮੈਨੂੰ ਨੇਚਰ ਵਾਈਜ਼ ਮੈਨੂੰ ਪਤਾ ਲੱਗ ਗਿਆ ਹਨਾ ਕੁੜੀ ਸਹੀ ਹੈ ਹਨਾ, ਮੈਂ ਤਾਂ ਹਨਾ ਮੈਨੂੰ ਸਾਰਾ ਕੁਝ ਸਿਸਟਮ ਪਤਾ ਲੱਗ ਗਿਆ, ਗੱਲ ਕਰਨ ਨਾਲ ਪਤਾ ਲੱਗ ਜਾਂਦਾ ਨਾ।
ਅੱਛਾ। ਬੜੀ ਛੋਟੀ ਉਮਰ ਦੇ ਵਿੱਚ ਤੁਸੀਂ ਵਿਆਹ, ਮਤਲਬ ਕਿ ਨਾ ਵਿਆਹ ਕਰਵਾ ਲਿਆ। ਏਜ ਕਿੰਨੀ ਹੈ ਤੁਹਾਡੀ?
ਇਹ
22,
22। ਤੁਹਾਡੀ?
90 90।
19।
ਅੱਛਾ, 19 ਸਾਲਾਂ ਦੇ ਤੁਸੀਂ ਹੋ ਤਾਂ 22 ਸਾਲਾਂ ਦੇ ਤੁਸੀਂ ਹੋ, ਹਨਾ?
ਹਾਂਜੀ ਹਾਂਜੀ।
ਤੇ ਵੀਰੇ, ਤੁਹਾਨੂੰ ਨਹੀਂ ਲੱਗਿਆ ਕਿ ਹਾਲੇ ਤਾਂ ਏਜ ਹੀ ਬੜੀ ਛੋਟੀ ਹੈ?
ਇਹ ਮੰਨਦੀ ਨਹੀਂ ਸੀ, ਮੈਂ ਤਾਂ ਕਹਿੰਦਾ ਸੀ ਇਹਨੂੰ ਹਨਾ, ਕਹਿੰਦੀ ਨਹੀਂ ਮੈਂ ਧੋਖਾ ਨਾ ਤੂੰ ਦੇ ਦੇਣਾ ਏਦਾਂ ਦਾ ਕੁਝ ਵੀ ਕਹਿਣ ਦੇ ਸੀ ਹਨਾ।
ਅੱਛਾ।
ਮੈਂ ਵੀ ਫਿਰ ਹਨਾ ਸੋਚਿਆ, ਮੈਂ ਫਿਰ ਘਰੇ ਕਿਹਾ, ਉਹਨਾਂ ਨੇ ਕਹਿੰਦੇ ਕਹਿ ਸੋਚਦੇ ਹਨਾ, ਕੁੜੀ ਕੋਲ ਪਰਿਵਾਰ ਨਾਲ ਗੱਲ ਕੀਤੀ, ਵਧੀਆ ਹਨਾ ਨੇਚਰ ਵਾਈਜ਼ ਰਿਹਾ।
ਹਾਂ।
ਉਹਨਾਂ ਨੇ ਕੀਤੀ ਗੱਲ, ਹੋ ਗਈ ਸਾਰੀ ਕਲੀਅਰ ਹੋ ਗਈ ਆਪਣੀ ਗੱਲ, ਮੰਨ ਗਏ ਫਿਰ ਹਨਾ।
ਹਾਂ।
ਬਸ ਫਿਰ ਰੋਕਾ ਟਕਾਈ ਵੀ ਬੜੀ ਹੋਈ, ਪਰ ਮੰਨ ਗਏ ਸੀ, ਮੈਂ ਮਨਾ ਲਿਆ ਸੀ ਆਪਣੇ ਹਿਸਾਬ ਨਾਲ।
ਅੱਛਾ। ਅੱਛਾ, ਜਦੋਂ ਤੁਹਾਡੇ ਵਿਆਹ ਦੀ ਘਰੇ ਗੱਲ ਚੱਲੀ ਸੀ, ਆਂਢ ਗੁਆਂਢ ਰਿਸ਼ਤੇਦਾਰ ਕੀ ਕਹਿੰਦੇ ਸੀਗੇ? ਕਹਿੰਦੇ ਨਹੀਂ ਸੀ ਕਿ ਇੰਨੀ ਜਲਦੀ ਵਿਆਹ ਕਾਹਤੇ ਕਰਾ ਰਹੇ ਹੋ?
ਇਹਦੇ ਵੱਲੋਂ ਤਾਂ ਨਹੀਂ ਕਿਹਾ, ਮੇਰੇ ਵੱਲ ਜ਼ਰੂਰ ਗਿਆ ਵਾ।
ਕਿਹਨਾਂ ਨੇ ਕਿਹਾ ਸੀ?
ਜਿੱਦਾਂ ਮੇਰੇ ਮਾਮੇ ਹੋਣਾ ਨੇ ਕਹਿੰਦੇ ਤੇਰੀ ਤਾਂ ਲਈ ਕੁਛ ਵੀ ਹੈ ਨਹੀਂ, ਹਜੇ ਤਾਂ ਤੂੰ ਹਨਾ ਯੰਗ ਮੁੰਡਾ ਹੈਗਾ ਵਾ।
ਹਾਂ।
ਤੇ ਉਹਨਾਂ ਨੇ ਕਿਹਾ, ਕਹਿੰਦੇ, ਮੈਂ ਕਿਹਾ ਕੁਛ ਨਹੀਂ ਹੁੰਦਾ ਹਨਾ, ਇੰਨਾ ਨਹੀਂ ਮੈਂ ਕਰਦਾ ਹੁੰਦਾ। ਮੈਂ ਕਿਹਾ ਇਸ ਕੁੜੀ ਨਾਲ ਸੱਚਾ ਪਿਆਰ ਕੀਤਾ, ਉਹਨਾਂ ਧੋਖਾ ਥੋੜੀ ਦੇਣਾ ਵਾ।
ਹੂੰ।
ਹਾਂਜੀ।
ਤੇ ਘਰਦਿਆਂ ਨੇ ਨੀ ਕਿਹਾ ਕਿ ਕੁੜੀ ਵੱਡੀ ਹੈ ਇਸ ਦੇ ਵਿੱਚ?
ਨਹੀਂ, ਕੋਈ ਇਸ਼ੂ ਨਹੀਂ ਕਿਹਾ ਉਹਨਾਂ ਨੇ ਮੈਨੂੰ। ਉਹ ਕਹਿੰਦੇ ਜਿੱਦਾਂ ਤੈਨੂੰ ਪਸੰਦ ਆ ਤੂੰ ਕਰ ਲਾ, ਆਪਾਂ ਤੇਰੇ ਨਾਲ ਆ।
ਕੋਈ ਇਸ਼ੂ? ਠੀਕ ਹੈ ਜੀ, ਇੱਕ ਮਹੀਨਾ ਹੋ ਗਿਆ ਵਿਆਹ ਨੂੰ, ਰਿਲੇਸ਼ਨ ਨੂੰ ਕਿੰਨਾ ਮੰਥ ਹੋਏ ਤੁਹਾਡੇ?
ਰਿਲੇਸ਼ਨ ਹੋ ਗਿਆ ਅਪ੍ਰੈਲ ਤੋਂ ਸ਼ੁਰੂ ਹੋ ਗਈ ਸੀ, ਕਿੰਨੇ ਹੋ ਗਏ ਮੈਂ ਦੱਸੀ?
ਉਹੀ 8
8 9 ਹੋ ਗਏ।
ਹਾਂ, ਹਾਂਜੀ ਹਾਂਜੀ।
ਹਨਾ? ਠੀਕ ਹੈ, ਹਜੇ ਤਾਂ ਬਹੁਤ ਸਮਾਂ ਘੱਟ ਹੋਇਆ ਨਾ ਤੁਹਾਨੂੰ, ਇੰਨੀ ਜਲਦੀ ਤੁਸੀਂ ਵਿਆਹ ਦਾ ਡਿਸੀਜਨ ਵੀ ਲੈ ਲਿਆ। ਤੇ ਹੁਣ ਇਹ ਦੱਸੋ ਕਿ ਦੋਵਾਂ ਚ ਲੜਦਾ ਕੌਣ ਹੈ ਵੱਧ?
ਹਾਂਜੀ ਹਾਂਜੀ।
ਦੋਵੇਂ ਇੱਕ ਦੂਜੇ ਨੂੰ ਕਹਿ ਰਹੇ ਹੋ, ਸੱਚੀ ਦੱਸੋ ਕੌਣ ਲੜਦਾ?
ਨਹੀਂ, ਲੜਦੇ ਆ।
ਇਹ ਲੜਦੇ ਆ। ਕਿਉਂ ਲੜਦੇ ਹੋ ਵੀਰੇ ਤੁਸੀਂ?
ਨਿੱਕੀ ਨਿੱਕੀ ਗੱਲ ਤੇ।
ਆ ਮੈਨੂੰ ਤੰਗ ਬੜਾ ਕਰਦੀ ਏ।
ਤੰਗ ਕਿੱਦਾਂ?
ਜਿੱਦਾਂ ਹੁਣ ਨਾ ਤੇ ਮੈਂ ਦੇਖਿਆ ਬਲੂਨ ਲੱਗੇ, ਮੈਂ ਬਲੂਨ ਲੈ ਕੇ ਜਾਣੇ ਘਰੇ।
ਅੱਛਾ।
ਮੈਂ ਕਿਹਾ ਹਨਾ ਤੂੰ ਨਿਆਣੀ ਆ ਨਾ, ਤੂੰ ਮੇਰੇ ਤੋਂ ਵੱਡੀ ਆ।
ਹੂੰ।
ਏਦਾਂ ਤਾਂ ਬੜਾ ਤੰਗ ਬੜਾ ਕਰਦੀ ਛੋਟੀ ਛੋਟੀ ਚੀਜ਼ ਤੋਂ।
ਅੱਛਾ।
ਮੈਂ ਕਿਹਾ ਤੈਨੂੰ ਲੈ ਦੇਣਾ ਮੈਂ ਆਪੇ ਹਨਾ।
ਠੀਕ ਹੈ ਜੀ, ਤਿੰਨ ਇਹਨਾਂ ਦੀ ਚੰਗੀਆਂ ਆਦਤਾਂ ਦੱਸੋ, ਤਿੰਨ ਇਹਨਾਂ ਦੀਆਂ ਮਾੜੀਆਂ ਆਦਤਾਂ ਦੱਸੋ ਇੱਕ ਦੂਜੇ
ਬਸ।
ਦੱਸੋ। ਪਹਿਲਾਂ ਮੈਮ ਤੁਸੀਂ ਦੱਸੋ ਇਹਨਾਂ ਦੀਆਂ ਤਿੰਨ ਚੰਗੀਆਂ ਗੱਲਾਂ।
ਤਿੰਨ ਚੰਗੀਆਂ ਗੱਲਾਂ ਬਸ।
ਪਿਆਰ ਬਹੁਤ ਕਰਦੇ ਆ, ਸਟੈਂਡ ਵੀ ਲੈਂਦੇ ਆ, ਸਪੋਰਟਿਵ ਵੀ ਬਹੁਤ ਆ।
ਹੂੰ। ਅੱਛਾ। ਠੀਕ ਹੈ, ਤੇ ਮਾੜੀਆਂ ਆਦਤਾਂ ਤਿੰਨ?
ਗੁੱਸਾ ਕਰਦੇ ਆ ਨਿੱਕੀ ਨਿੱਕੀ ਗੱਲ ਤੇ।
ਅੱਛਾ।
ਰੋਕ ਟੋਕ ਕਰਦੇ ਆ, ਪਰ ਨੋਰਮਲੀ ਜੀ।
ਹੂੰ। ਰੋਕ ਟੋਕ ਕਿਹੜੀਆਂ ਚੀਜ਼ਾਂ ਨੂੰ ਲੈ ਕੇ?
ਮਤਲਬ ਕਿਹੜੀ ਗੱਲ?
ਦੱਸੋ ਵੀਰੇ, ਕਿਹੜੀਆਂ ਗੱਲਾਂ ਨੂੰ ਲੈ ਕੇ ਰੋਕ ਟੋਕ ਕਰਦੇ ਤੁਸੀਂ?
ਦੱਸ ਦੇ ਕੋਈ। ਓਦਾਂ ਹੀ ਜਿੱਦਾਂ ਨਾ ਕਹਿੰਦੇ, ਜਿੱਦਾਂ ਹੁਣ ਘਰ ਦੇ ਕੰਮ ਨਾ ਕਰਨੇ ਤਾਂ ਪੈਣੇ ਹੀ ਏ। ਆ ਕਹਿੰਦੀ ਨਹੀਂ ਮੈਂ ਨਹੀਂ ਕਰਨੇ, ਮੈਨੂੰ ਕਹਿੰਦੀ ਏ।
ਹਾਂ।
ਹੁਣ ਮੈਂ ਕਿਹਾ ਮੈਂ ਵੀ ਨਹੀਂ ਕਰਨੇ ਫਿਰ।
ਅੱਛਾ।
ਕੋਈ ਕਰਦਾ
ਫਿਰ ਆਪ ਹੀ ਸ਼ੁਰੂ ਹੋ ਜਾਂਦੀ ਕਰਨੇ ਹਨਾ।
ਅੱਛਾ।
ਹਾਂਜੀ ਹਾਂਜੀ।
ਠੀਕ ਹੈ, ਤੇ ਦੂਜੀ ਆਦਤ ਮੈਮ ਇਹਨਾਂ ਦੀ ਬੁਰੀ?
ਸੱਸ ਦੂਜੀ ਯਾਰ ਬੁਰੀ।
ਤੀਜੀ?
ਤੀਜੀ ਵੀ ਦੱਸ ਦੇ।
ਨਹੀਂ, ਕੋਈ ਵੀ ਨਹੀਂ।
ਬਸ ਦੋ ਹੀ ਆ?
ਹਾਂਜੀ ਹਾਂਜੀ।
ਤੁਸੀਂ ਦੱਸੋ ਇਹਨਾਂ ਦੀ ਤਿੰਨ ਚੰਗੀਆਂ, ਤਿੰਨ ਮਾੜੀਆਂ।
ਇਹਨਾਂ ਤੇ ਵੀ ਚੰਗੀ ਹੈਗੀ ਗੱਲ, ਜਿੱਦਾਂ ਹਨਾ ਮੇਰਾ ਸਟੈਂਡ ਪ੍ਰੋਪਰ ਲੈਂਦੀ ਹੈ, ਜਿੱਦਾਂ ਮੈਂ ਕਹਿੰਦਾ ਉਦਾਂ ਹੀ ਕਰ ਦੇਣਾ ਹਨਾ।
ਅੱਛਾ ਜੀ।
ਦਾਨੇ ਪਾਪਾ ਉਪਾ ਨੇ ਕਹਿਣਾ, ਮੈਂ ਪਾਪਾ ਨਾਲ ਦੀ ਗੱਲ ਮੰਨ ਲੈਣੀ ਹਨਾ, ਜਿੱਦਾਂ ਵੀ ਕਹਿਣਾ ਇਹਨਾਂ ਨੇ ਸਹੀ ਹੈ।
ਠੀਕ ਹੈ ਜੀ।
ਹਾਂਜੀ। ਦੂਸਰੀ ਚੰਗੀ ਆਦਤ, ਤੰਗ ਬਹੁਤ ਕਰਦੀ ਮੈਨੂੰ, ਚੰਗੀ ਆਦਤ ਆ ਉਹ।
ਚੰਗੀ ਆਦਤ ਹੈ।
ਹਾਂਜੀ ਹਾਂਜੀ, ਮੈਨੂੰ ਮਜ਼ਾ ਆਉਂਦਾ ਵਾ ਨਾ ਜਿਵੇਂ ਕੋਈ ਤੰਗ ਕਰਦਾ ਵਾ, ਮੈਨੂੰ ਹੋਰ ਕਲਪਾਉਂਦਾ, ਮੈਨੂੰ ਮਜ਼ਾ ਆਉਂਦਾ ਵਾ।
ਅੱਛਾ।
ਹਾਂਜੀ ਹਾਂਜੀ।
ਤੇ ਤੀਜੀ?
ਰੋਟੀ ਸਵਾਦ ਬਣਾ।
ਤੇ ਜਦੋਂ ਹਨਾ ਮੈਂ ਥੋੜਾ ਲੇਟ ਹੋਇਆ, ਇਹਨੇ ਕਹਿਣਾ ਮੈਂ ਆਣਾ ਕਿ ਨਹੀਂ ਆਣਾ, ਮੈਂ ਫਿਰ ਕਰਨ ਲੱਗੀ ਬਹੁਤ ਬੰਦ
ਅੱਛਾ।
ਮਜ਼ਾਕ ਚ ਕਹਿਣਾ, ਮੈਂ ਕਿਹਾ ਮੈਂ ਘਰ ਦੇ ਬਾਹਰ ਖੜਾ ਦੇਖ ਯਾਰ, ਇਹਨੇ ਦੇਖਿਆ ਜਾਣਾ ਮੈਂ ਤਾਂ ਲੇਟ ਹੁੰਦਾ ਸੀ, ਲੇਟ ਆਂਦਾ ਸੀ ਤਾਂ ਕਰਕੇ।
ਓਕੇ।
ਹਾਂਜੀ।
ਤੇ ਮਾੜੀਆਂ ਆਦਤਾਂ?
ਮਾੜੀ ਆਦਤ ਇਹੀ, ਸਵੇਰੇ ਜਲਦੀ ਨਹੀਂ ਉੱਠਣਾ, 12 ਵਜੇ ਤੋਂ ਪਹਿਲੇ ਆਪਾਂ ਉੱਠਣਾ ਨਹੀਂ ਹੈਗਾ।
ਅੱਛਾ।
ਦੂਜੀ ਹੈਗੀ ਵਾਰੀ ਹਰਕਤਾਂ, ਖਲਾਰਾ ਪਿਆ ਰਹਿਣਾ ਵਾ, ਚੱਕਣਾ ਨਹੀਂ ਹੈਗਾ। ਤੇ ਮੈਂ ਹੀ ਕਹਿਣਾ ਵੀ ਨਹੀਂ ਚੱਕਣਾ, ਨਹੀਂ ਤੇ ਨਹੀਂ ਚੱਕਣਾ।
ਅੱਛਾ।
ਹਾਂਜੀ।
ਤੀਜੀ?
ਤੀਜੀ ਦੱਸ, ਤੀਜੀ ਵੀ ਦੱਸਾਂ। ਮੇਕਅਪ ਨੂੰ ਬਹੁਤ ਟਾਈਮ ਲਾਣਾ, ਕਿਤੇ ਜਾਣਾ ਹੋਵੇ ਤਾਂ ਮੈਂ ਪਹਿਲੇ ਤਿਆਰ ਹੋ ਜਾਣਾ, ਇਹਨੇ ਸਭ ਤੋਂ ਲੇਟ।
ਅੱਛਾ। ਹਾਂ। ਮੈਮ, ਜਿਵੇਂ ਵੀਰੇ ਨੇ ਦੱਸਿਆ ਕਿ 12 ਵਜੇ ਉੱਠਦੇ ਹੋ ਤੁਸੀਂ, ਫਿਰ ਘਰ ਦੇ ਸਹੁਰਾ ਪਰਿਵਾਰ ਨਹੀਂ ਕਹਿੰਦਾ ਵੀ ਇੰਨੀ ਲੇਟ ਉੱਠੇ ਹੋ ਤੁਸੀਂ, ਹੈਂ ਕੰਮ ਕਿੰਨੇ ਕਰਨਾ?
ਨਹੀਂ।
ਅੱਛਾ, ਸਾਰੇ ਕੋਆਪਰੇਟ ਕਰਦੇ ਆ।
ਹਾਂਜੀ।
ਹਾਂਜੀ।
ਠੀਕ ਹੈ ਜੀ। ਤੇ ਹੁਣ ਜ਼ਿੰਦਗੀ ਕਿੱਦਾਂ ਦੀ ਲੰਘ ਰਹੀ ਹੈ?
ਵਧੀਆ।
ਵਧੀਆ।
ਵਧੀਆ ਲੰਘ ਰਹੀ ਹੈ।
ਹਾਂਜੀ ਹਾਂਜੀ।
ਓਕੇ, ਇੱਕ ਦੂਜੇ ਦੀ ਜ਼ਿੰਦਗੀ ਦੇ ਵਿੱਚ ਆਉਣ ਦੇ ਨਾਲ ਕੀ ਕੀ ਚੇਂਜਸ ਆਏ?
ਵਧੀਆ ਚੇਂਜਸ ਆ ਗਏ, ਜਿੱਦਾਂ ਪਹਿਲੇ ਸਾਨੂੰ ਲੜਾਈ ਜ਼ਿਆਦਾ ਹੁੰਦੀ ਸੀ, ਹੁਣ ਘਟ ਗਈ ਹੈ।
ਹਾਂ।
ਹਾਂ, ਹੁਣ ਸਿੱਧਾ ਵਿਸ਼ਵਾਸ ਹੋ ਗਿਆ, ਹੁਣ ਕੋਈ ਟੈਨਸ਼ਨ ਨਹੀਂ ਹੈਗੀ ਹਨਾ, ਘਰੇ ਰਹਿਣੀ ਸਹੀ ਹੈ। ਹਾਂਜੀ
ਤੇ ਇਸ ਤੋਂ ਇਲਾਵਾ instagrame ਤੇ ਤੁਸੀਂ ਰੀਲਸ ਵਗੈਰਾ ਬਣਾਉਂਦੇ ਹੋ ਨਾ, ਬਹੁਤ ਸਾਰੇ ਲੋਕ ਨੈਗੇਟਿਵ ਕਮੈਂਟ ਵੀ ਕਰਦੇ ਨੇ।
ਹਾਂਜੀ ਹਾਂਜੀ, ਮੈਂ ਚੈੱਕ ਵੀ ਕੀਤੇ ਆ, ਪਰ ਆਪਾਂ ਜ਼ਿਆਦਾ ਸ਼ੋਅ ਨਹੀਂ ਕਰਦਾ, ਇਹੀ ਥੋੜਾ ਕਰਦੀ ਨਹੀਂ ਹੁਣ ਮੈਂ ਬਣਾਣੀ ਕਰਨੀ, ਉਹ ਮੈਂ ਕਿਹਾ ਛੱਡ ਪਰੇ ਹਨਾ, ਕੋਈ ਨਾ।
ਕਿਹੋ ਜਿਹੇ ਕਮੈਂਟ ਕਰਦੇ ਆ, ਉਹ ਵੀ ਦੱਸੋ।
ਦੱਸ ਦੇ, ਦੱਸ ਦੇ।
ਹਾਂ, ਨਹੀਂ।
ਇਹਦੇ ਨਾਲ ਥੋੜੀ ਅੱਖਾਂ 'ਚ ਹੈਗਾ ਵਾ ਜਿੱਦਾਂ, ਉਹਦੇ ਕਰਕੇ ਕਰਦੇ ਆ, ਪਰ ਮੈਨੂੰ ਨੀ ਕੋਈ ਇਸ਼ੂ ਹਨਾ।
ਹਾਂ।
ਕਹਿ ਲਓ ਕਿ ਗਾਣਾ ਗੁਣਾ ਸੀ ਕੋਈ ਉਦਾਂ ਦਾ ਰੀਲ ਦੇ ਵਿੱਚ, ਇਹਨੂੰ ਕਨੈਕਟੀਵਿਟੀ ਕਮੈਂਟ ਕੀਤਾ ਗਿਆ, ਉਹਦੀ ਅੱਖਾਂ ਏਦਾਂ ਵਾ ਹਨਾ, ਜਿੱਦਾਂ ਮੈਨੂੰ ਫਿਰ ਥੱਦੀ ਵੀ ਹੈਗੀ ਆ ਹਨਾ, ਜਦੋਂ ਕੁੜੀਆਂ ਮੈਨੂੰ ਕਹਿੰਦੀ ਹੈ ਸਮਾਰਟ ਦੀ ਹਨਾ, ਮੇਰੇ ਨਾਲ ਜ਼ਿਆਦਾ, ਇਹਦੇ ਨਾਲ ਜ਼ਿਆਦਾ ਮੈਨੂੰ ਸਮਾਰਟ ਕਹਿੰਦੇ ਆ, ਪਰ ਸੜਦੀ ਵੀ ਹੈਗੀ।
ਅੱਛਾ। ਨਹੀਂ, ਜਦੋਂ ਤੁਹਾਨੂੰ ਇਹ ਚੀਜ਼ਾਂ ਕਹਿੰਦੇ ਨੇ ਕਿ ਹਾਂ ਵੀ ਤੁਸੀਂ ਜ਼ਿਆਦਾ ਸਮਾਰਟ ਹੋ, ਮੈਮ ਤੁਹਾਨੂੰ ਫਿਰ ਫੀਲ ਨਹੀਂ ਹੁੰਦਾ ਵੀ ਲੈ ਮੁੰਡੇ ਨੂੰ ਕਹੀ ਜਾਣ?
ਨਹੀਂ, ਦੋਨਾਂ ਨੂੰ ਵੀ ਕਹਿੰਦੇ ਆ, ਪਰ ਬਹੁਤ ਕਿਤੇ ਘੱਟ ਹੈ ਜਿਹੜੇ ਕਹਿੰਦੇ ਆ ਕਿ ਹਾਂ ਕਿ ਜ਼ਿਆਦਾ ਮੁੰਡਾ ਸਮਾਰਟ ਆ, ਪਰ ਜ਼ਿਆਦਾਤਰ ਦੋਨੋਂ ਹੀ ਕਹਿੰਦੇ ਆ।
ਹੂੰ
ਅੱਛਾ।
ਹਾਂਜੀ।
ਠੀਕ ਹੈ ਜੀ। ਸੋ ਐਂਡ ਦੇ ਵਿੱਚ ਕੀ ਕਹੋਗੇ ਸਾਡੀ ਆਡੀਅੰਸ ਨੂੰ ਜਿਹੜੇ ਲੋਕ ਨੈਗੇਟਿਵ ਕਮੈਂਟ ਕਰਦੇ ਨੇ?
ਨੈਗੇਟਿਵ ਨਾ ਕਿਉਂ ਕਰਨਾ ਨਾ, ਸਾਡੀ ਆਪਣੀ ਲਾਈਫ ਆ, ਜੇ ਸਾਨੂੰ ਪਸੰਦ ਆ ਆਪਾਂ ਨਾ ਕਹਿਣਾ, ਕਿਸੇ ਨੂੰ ਕਿਉਂ ਕਹਿਣਾ ਵਾ। ਹਾਂਜੀ।
ਠੀਕ ਹੈ ਮੈਮ, ਤੁਸੀਂ ਕੁਝ ਕਹੋਗੇ ਜਿਹੜੇ ਲੋਕ ਤੁਹਾਨੂੰ ਨੈਗੇਟਿਵ ਕਮੈਂਟ ਕਰਦੇ ਨੇ?
ਬਸ।
ਅੱਜ ਕੱਢ ਹੀ ਲਓ ਭੜਾਸ ਉਹਨਾਂ ਤੇ ਵੀ।
ਬੜਾ ਕਹਿੰਦੇ ਨੇ।
ਮੈਂ ਇਹ ਕਹਿਣਾ ਚਾਹੁੰਦੀ ਹਾਂ, ਕਿਸੇ ਦੀ ਧੀ ਭੈਣ ਨੂੰ ਏਦਾਂ ਨਹੀਂ ਕਹਿਣਾ ਚਾਹੀਦਾ, ਅਗਲੇ ਨੂੰ ਵੀ ਫੀਲ ਹੁੰਦਾ।
ਪਰ ਜਿੱਦਾਂ ਦੀ ਹੈਗੀ ਤਾਂ ਸਾਨੂੰ ਮੈਨੂੰ ਤਾਂ ਪਸੰਦ ਹੀ ਹੈ ਨਾ, ਮੇਰੀ ਆਪਣੀ ਪਸੰਦ ਆ ਤਾਂ ਕਰਕੇ।
ਹੂੰ। ਠੀਕ ਹੈ, thank you, thank you.
ਹਾਂਜੀ।